ਕੁਛ ਨਹੀਂ ਐਹੋ ਜਿਹੀ ਕੋਈ ਗੱਲ ਨਹੀਂ ਬੱਚਾ 9 ਮਹੀਨੇ ਹੋ ਗਏ ਬਾਹਰ ਥੱਲੇ ਤੇ ਬਸ ਐਹੋ ਗੱਲ ਹੋਈ ਮਾੜੀ ਜੀ ਮਮਾ ਮਨੂ ਕਾਲੀ ਜੀ ਤਾਂ ਆਂਦੀ ਹੋਰ ਕੋਈ ਗੱਲ ਨਹੀਂ ਮੈਂ ਕਿਹਾ ਬਾ ਚੱਲ ਕੋਈ ਗੱਲ ਨਹੀਂ ਦਵਾਈ ਲੈ ਤੇ ਸੌਂ ਜਾ ਤੇ ਮੜਕੇ ਮੁੰਡਿਆਂ ਦਾ ਫੋਨ ਆਇਆ ਕਿ ਅੰਡੇ ਜੀ ਮੁੰਡਾ ਤੁਹਾਡਾ ਫੋਨ ਨਹੀਂ ਲੈਂਦੇ ਤੇ ਮੜਕੇ ਫੋਨ ਲਾਇਆ ਵਾ ਤੇ ਤੋਰੇ ਲਾਇਆ ਦੋਰੇ ਤੇਰੇ ਲਾਇਆ ਪਰ ਬੱਚਾ ਘੂਇਆ ਨਹੀਂ ਮੜਕੇ ਉਹ ਕਹਿੰਦੇ ਸੀ ਖਾਣ ਲੱਗੇ ਐਂਬੂਲੈਂਸ ਵਾਲੇ ਆਏ ਡਾਕਟਰ ਵੀ ਆਏ ਨੇ ਹੁਣਾਂ ਕਿਆ ਨਹੀਂ ਬੱਚਾ ਪੂਰਾ ਹੋਏ ਹੁਣ ਉਹ 9 ਮਹੀਨੇ ਹੋਏ ਹੈ ਬਾਰੇ ਜਿਹੜਾ ਬਾਰਾ ਬਸ ਉਹ ਮੁੰਡੇ ਰੂਮ ਵਾਲਾ ਦੱਸਦੇ ਠੀਕ ਨਹੀਂ ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ ਉਹ ਖਾ ਕੇ ਤੇ ਸੁੱਤਾ ਹੈ ਕਿਹ ਲੋ ਬੱਚੇ ਰਹਦੇ ਜਿੱਦਾਂ ਕੋ ਮਲਭੀ ਉਹ ਬੋਲਿਆ ਹੀ ਨਹੀਂ ਹਾਈਉ ਨਹੀਂ ਕੀਤੀ ਜਿੱਦਾਂ ਸਾਇਲੈਂਟ ਟੈਗ ਆ ਜਾਂਦਾ ਨਾ ਇਸ ਤਰ੍ਹਾਂ ਤੁਹਾਨੂੰ ਆ ਕਿ ਲਾਈਸ ਬੱਚਾ ਸੀਗਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬਸ ਹੁਣ ਅਸੀਂ ਉਹਦੀ ਬਾਡੀ ਨੂੰ ਅਪੀਲ ਕਰਦੇ ਆ ਅਸੀਂ ਤੇ ਭਾਈ ਕੁਲਦੀਪ ਸਿੰਘ ਤੇ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਇਹ ਬੱਚੇ ਦੀ ਬਾਡੀ ਨੂੰ ਕਿਉਂਕਿ ਪਰਿਵਾਰ ਦੀ مالی ਹਾਲਤ ਵੀ ਕਮਜ਼ੋਰ ਆ ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਖਲਾਇਆ ਸੀ ਉਹਨੂੰ ਤੇ ਚਲ ਚ ਗਿਆ ਚਲੋ ਵੀ ਬੰਦਾ ਵਾਦੇ ਨੂੰ ਪੈਂਦਾ ਪਰ ਉਹ ਕੀ ਉਹ ਨੁਕਸਾਨ ਹੋ ਗਿਆ ਹੁਣ ਬੱਚਾ ਚੜਾਈ ਕਰ ਗਿਆ ਕਿ ਹੁਣ ਮਲਬੀ ਸਰਕਾਰ ਨੂੰ ਇਹ ਸਾਡੀ ਇਹ ਵੀ ਲੈ ਕੇ ਸਾਡਾ ਬੱਚਾ ਜਿਹੜਾ ਹੈ ਉਹਦੀ ਜਿਹੜੀ ਬਾਡੀ ਆ ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਵਿਆਹ ਦੇ ਵਿੱਚ ਅਰਮੀਨੀਆ ਕੰਟਰੀ 'ਚ ਗਿਆ ਹੈਗਾ ਅਰਮੀਨੀਆ ਕੰਟਰੀ ਦੇ ਵਿੱਚ ਜਰਮਾਨ ਸ਼ਹਿਰ ਦਾ ਨਾਮ ਆ ਜਿੱਥੇ ਉਹ ਰਹਿੰਦਾ ਸੀਗਾ ਉੱਥੇ ਉਹਦੀ ਦਿੱਤ ਹੋਈ ਹੈ ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਆਏ ਉਹਨਾਂ ਵੱਲੋਂ ਕੀ ਕਹਿਣਾ ਉਹਨਾਂ ਨੇ ਪੂਰੀ ਸਪੋਰਟ ਕੀਤੀ ਤੁਹਾਡੀ ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰਪੇਡ ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਆਪਣੇ ਲੈਟਰਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ ਸੀਐਮ ਸਾਹਿਬ ਤੱਕ ਪਹੁੰਚਾ ਦੇ ਅੱਗੇ ਪਹੁੰਚਾਵਾਂਗੇ ਤੇ ਉਹਨਾਂ ਨੇ ਸਾਨੂੰ ਤਲਾਸ਼ਾ ਦਿੱਤਾ ਹੈ ਕਿ ਕੋਈ ਗੱਲ ਨਹੀਂ ਤੁਹਾਡੇ ਬੱਚੇ ਦੀ ਜੈਡ ਬਾਰੀ ਆ ਹੀ ਲੈ ਕੇ